ਕਰਦੇ ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਿਆਹਣੀਆਂ ਤੱਕ ਸਾਡੇ ਕੋਲ ਕਢਾਏ, ਵਿਆਹਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲਟੇ ਨੂੰ।
ਇਹ ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਤੋਂ ਸਟਾਰਟ, ਤੇ ਪੈਸੇ ਮਤਲਬ ਅ, ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ ਅਮੀਰਾਂ।
ਸਾਨੂੰ ਜੁੜਿਆ ਹੀ ਨਹੀਂ। ਜਗੀਰ ਕੌਰ। ਇਹੋ ਹੀ ਮਸਲਾ ਸੀ ਪੁੱਤ, ਕੰਮ ਕਰਦੇ ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਿਆਹਣੀਆਂ ਤੱਕ ਸਾਡੇ ਕੋਲ ਕਢਾਏ, ਵਿਆਹਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲਟੇ ਨੂੰ ਨਰੇਗਾ ਦਾ।
ਕਦੋਂ ਚਾਲੂ ਕੀਤਾ, ਕਿੰਨਾ ਸਮਾਂ ਤੱਕ?
ਇਹ ਮਿੰਤੀ ਜਿਵੇਂ ਤਿੰਨ ਵਾਰੀ ਮਤਲਬ ਹਾਂ ਕੀਤਾ, ਤਿੰਨ ਕਦੀ ਅੱਜ ਆ ਜਾਂਦੇ ਪੈਸੇ, ਕਦੀ ਸਵੇਰੇ ਆ ਜਾਂਦੇ ਪੈਸੇ, ਕਦੀ ਜਿਨ੍ਹਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ।
ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ?
ਜੀ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਹਰਪਾਲ ਸਿੰਘ।
ਕੀ ਮਸਲਾ ਕੀ ਤੁਹਾਡੇ ਪਿੰਡ ਦਾ?
ਮਸਲਾ ਸਾਡੇ ਇਹੋ ਜੀ, ਨਰੇਗਾ ਦੇ ਪੈਸੇ ਸਾਡੇ ਇੱਥੇ ਪਏ ਨਹੀਂ ਆ।
ਕਿਹੜੇ?
ਜਿਹੜੇ ਇਹ ਪਿੰਡ ਡੇਢ ਗਵਾਰ ਜੇ, ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ, ਤੀਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ, ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ। ਜ਼ਿਮੀਂਦਾਰਾਂ ਨੂੰ ਪੈਸੇ ਪਾ ਛੜੇ ਨੇ, ਸਾਡਾ ਇੱਕ ਪੈਸਾ ਨਹੀਂ ਪਿਆ। ਸਾਨੂੰ ਕਹਿ ਦਿੱਤੇ ਆ ਵੀ ਪਟਵਾਰੀ ਤੇ ਗਰਦੌਰ ਜਿਹੜੇ ਆ ਹੜਤਾਲ ਤੇ ਆ। ਸਾਨੂੰ ਹੜਤਾਲਾਂ ਤੇ ਕਹਿ ਛੱਡਿਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਛੱਡੇ ਆ। ਅਸੀਂ ਮੁੜ ਕੇ ਜਦੋਂ ਪੁੱਛਿਆ, ਅਜੇ ਹੜਤਾਲ ਤੇ ਆ, ਜਦੋਂ ਪੁੱਛੋ ਹੜਤਾਲ ਤੇ ਆ। ਅਸੀਂ ਜਦੋਂ ਵੀ ਮੰਗ ਕਰਦੇ ਆ ਪੈਸੇ ਦੀ, ਸਾਨੂੰ ਨਹੀਂ ਕੋਈ ਪੈਸਾ ਮਿਲਿਆ, ਬਸ ਪੈਸੇ ਉਹਨਾਂ ਨੂੰ ਪਾ ਛੜੇ ਨੇ। ਹੁਣ ਸਾਨੂੰ ਥੋੜਾ ਜਿਹਾ ਪਤਾ ਲੱਗਾ ਵੀ ਪੈਸੇ ਜਿਹੜੇ ਆ ਉਹਨਾਂ ਦੇ ਅਕਾਊਂਟਾਂ 'ਚ ਪਾ ਦਿੱਤੇ ਨੇ। ਉਹਨਾਂ ਨੂੰ ਪੁੱਛਿਆ, ਉਹ ਆਂਦਾ ਸਾਡੇ ਅਕਾਊਂਟਾਂ 'ਚ ਕੋਈ ਨਹੀਂ ਆਇਆ, ਖੈ ਪੈਸਾ ਹੀ ਨਹੀਂ ਆਇਆ ਕੋਈ। ਤੁਹਾਨੂੰ ਆਂਦਾ ਕੌਣ ਕਹਿੰਦਾ? ਆਈ ਆਖਿਆ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ, ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ। ਤੇ ਅਸੀਂ ਲਿਸਟ ਕਢਾ ਲਈ ਆ, ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ, ਤੇ ਲਿਸਟਾਂ ਸਾਡੇ ਕੋਲ ਪਈਆਂ, ਉਹ ਤੁਹਾਨੂੰ ਅਸੀਂ ਲਿਸਟ ਤੁਹਾਨੂੰ ਦੇ ਦਿੰਦੇ ਆ।
ਕਿੰਨੇ ਵਾਰੀ ਕੰਮ ਕੀਤਾ?
ਇਹ ਤਿੰਨ ਚਾਰ ਵਾਰੀ ਕੰਮ ਕੀਤਾ ਜੀ।
ਕਿੰਨੇ ਜੀ ਪੈਸੇ ਕੋਈ ਨਹੀਂ?
ਪੰਜਾਹ ਕੁ ਜੀ ਹੈਗੇ ਜੇ।
ਕਿਹੜੇ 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 ਡਾਕੂਮੈਂਟ ਤੇ ਕਿਹਨੂੰ?
ਬੁੱਢੀਆਂ ਬੰਦੇ ਜਿਹੜੇ। ਆਧਾਰ ਕਾਰਡ ਜੇ, ਬੈਂਕ ਖਾਤੇ ਦੀ ਕਾਪੀ ਜੇ, ਜਿਹੜੀ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਨਹੀਂ ਪਾਏ।
ਡਾਕੂਮੈਂਟ ਕਿਹਨਾਂ ਨੂੰ ਸਬਮਿਟ ਕਰਾਏ?
ਉਹ ਸਰਪੰਚ ਨੇ ਖੜੇ ਜੇ, ਕੁਲਦੀਪ ਸਿੰਘ ਨੇ।
ਜਦੋਂ ਮਤਲਬ ਕੰਮ ਚੱਲਦਾ ਰਿਹਾ, ਮੌਕੇ ਤੇ ਕਿਹੜਾ ਅਧਿਕਾਰੀ ਅੰਦਰ ਆਇਆ?
ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਿਬ ਸੀ, ਹਾਂਜੀ, ਇੱਕ ਚਰਨਜੀਤ ਸੈਕਟਰੀ ਜੀ।
ਕਿੰਨੇ ਮਹੀਨੇ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਪਏ?
ਸਾਨੂੰ ਤਿੰਨ ਚਾਰ ਮਹੀਨੇ ਤੋਂ ਬਿਲਕੁਲ ਨਹੀਂ ਜਾਏ, ਬਿਲਕੁਲ ਨਹੀਂ ਪੈਸਾ ਸਾਨੂੰ ਆਇਆ। ਕੰਮ ਕਰਦੇ ਨੇ, ਬਸ ਸਾਨੂੰ ਇਹੀ ਕਹਿ ਦਿੰਦਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ, ਤੁਹਾਡੇ ਪੈਸੇ ਆਂਦਾ ਪਿੱਛੋਂ ਨਹੀਂ ਪਏ। ਸਾਨੂੰ ਇਹੀ ਗੱਲ ਕਹਿ ਛੱਡੀ ਵੀ ਹੜਤਾਲ ਤੇ ਆ। ਉਹਨਾਂ ਨੂੰ ਤਿੰਨ ਚਾਰ ਮਹੀਨੇ ਦੇ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ, ਸੈਕਟਰੀਆਂ ਪਟਵਾਰੀਆਂ ਨੂੰ, ਉਹ ਹੜਤਾਲ ਤੇ ਨੇ, ਉਹ ਤਾਂ ਕਰਕੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ ਆ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰਨਾਂ ਦੇ ਖਾਤਿਆਂ 'ਚ ਪੈਸੇ ਪਾ ਦਿੱਤੇ ਨੇ।
ਕੀ ਨਾਮ ਜੀ ਤੁਹਾਡਾ?
ਪਿੰਡ ਗਵਾਰਾ ਜੀ, ਸੁਲੱਖਣ ਸਿੰਘ।
ਕੀ ਮਸਲਾ ਕੀ ਹੈ?
ਮਸਲਾ ਇਹ ਹੈ, ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਤੋਂ ਸਟਾਰਟ ਤੇ ਪੈਸੇ ਮਤਲਬ ਅ, ਗਰੀਬ ਰਹਿ ਗਏ ਆ ਤੇ ਅ, ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ, ਤਗੜੇ ਲੋਕਾਂ ਨੂੰ ਪੈ ਗਏ। ਇੱਥੇ ਕੀਤਾ ਜੀ ਵਹਿਣੀਆਂ ਮੂਹਣੀਆਂ ਦਾ, ਸੜਕਾਂ ਤੇ ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ। ਨਾ ਨਾ, ਸਾਨੂੰ ਨਹੀਂ ਪਏ, ਸਾਡਾ ਤਾਂ ਨਾਮ ਨਹੀਂ ਹੈ ਨਹੀਂ ਪਾਇਆ, ਨਾਮ ਹੀ ਹੈ ਨਹੀਂ ਇਸ ਲਿਸਟ 'ਚ।
ਕੀ ਤੁਹਾਨੂੰ ਕਹਿੰਦੇ ਪੈਸੇ ਕਿਉਂ ਨਹੀਂ ਪਏ, ਕੀ ਕਾਰਨ?
ਪਤਾ ਨਹੀਂ ਜੀ, ਹੁਣ ਇਹ ਕਰ ਜੇ ਇਹਦੇ ਸਰਪੰਚ ਨੂੰ ਪਤਾ ਹੋਣਾ।
ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਨੇ ਵੀ ਸਾਡੇ ਘਰ ਤੇ ਇਨਕੁਆਰੀ ਹੋਣੀ ਚਾਹੀਦੀ ਆ।
ਕਿੰਨੇ ਜਾਣੇ ਕਿੰਨੇ ਕੰਮ ਕਰਦੇ ਹੋ?
ਅਸੀਂ ਘੱਟ ਤੋਂ ਘੱਟ ਮੇਰੇ ਖਿਆਲ ਨਾ ਪੰਜਾਹ ਕੁ ਜਾਣੇ, ਪੰਜਾਹ ਪੰਜਾਹ ਤੀਹ ਦੀ ਦੀ ਬੜੀਆਂ ਜਨਾਨੀਆਂ ਨੇ ਗਰੁੱਪ 'ਚ।
ਮੇਰਾ ਨਾਮ ਅਵਤਾਰ ਸਿੰਘ।
ਕੀ ਮਸਲਾ ਜੀ?
ਮਸਲਾ ਵੀ ਅਸੀਂ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ। ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ। ਜੋ ਪੈਸਾ ਸਾਡਾ ਸਰ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਹੈ, ਪੁੱਛਿਆ ਜਾਏ ਇਹਨਾਂ ਨੂੰ, ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ। ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ, ਕਿੱਥੇ ਕਿਹਦੇ ਖਾਤਿਆਂ ਵਿੱਚ ਪਿਆ ਗਿਆ? ਮਤਲਬ ਭਾਵ ਇਹ ਆ ਵੀ ਹ- ਅਸੀਂ ਸਾਡਾ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ। ਸਰਪੰਚ ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ, ਆਂਦਾ ਪਾ ਦਾਂਗੇ, ਲਾਰੇ ਬੁੱਤੇ ਲਾ ਸਾਡੇ ਸਾਡੇ ਨਾਲ। ਆ ਤੀਜੇ ਮਹੀਨੇ ਤੋਂ ਲੈ ਕੇ ਆ ਸੱਤਵਾਂ ਮਹੀਨਾ ਹੋ ਗਿਆ। ਜੇ ਤੁਸੀਂ ਇਹ ਹਿਸਾਬ ਲਾ ਲਓ, ਆਪ ਸਿਆਣੇ ਜੇ ਹਿਸਾਬ ਲਾਓ ਵੀ ਕਿੰਨਾ ਚਿਰ ਹੋ ਗਿਆ। ਇਹ ਪਚਵੰਜਾ ਜਣੇ ਅਸੀਂ ਕੰਮ ਕਰ ਰਹੇ ਆ, ਜਿਨ੍ਹਾਂ ਨੇ ਕੰਮ ਕੀਤਾ, ਜਿੱਥੇ ਜਿੱਥੇ ਕੀਤਾ ਉਹ ਉਸ ਜਗ੍ਹਾ ਦਾ ਵੀ ਸਾਨੂੰ ਪਤਾ।
ਤੇ ਤੁਹਾਡੀ ਫੋਟੋ ਨਹੀਂ ਹੁੰਦੀ?
ਸਾਡੀਆਂ ਫੋਟੋਆਂ ਲਾ ਕੇ, ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ। ਬਾਕੀ ਇਹ ਗੱਲ ਹੈ ਵੀ ਸਾਡਾ ਪੈਸਿਆਂ ਖਾਤਾ ਨਹੀਂਗਾ, ਖਾਤਿਆਂ ਵਿੱਚ ਪੈਸੇ ਨਹੀਂਗੇ ਪਾਏ। ਡਾਕੂਮੈਂਟ ਸਾਡੇ ਸਾਰੇ ਲਏ ਗਏ ਆ। ਹਾਂਜੀ,
ਆਧਾਰ ਕਾਰਡ, ਬੈਂਕ ਦੀ।
ਆਧਾਰ ਕਾਰਡ, ਬੈਂਕ ਖਾਤਾ ਵੀ ਅਸੀਂ ਦੇ ਦਿੱਤਾ, ਬੈਂਕ ਖਾਤੇ ਵਿੱਚ ਨਹੀਂ ਪੁੱਛਿਆ। ਇਹ ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਵੀ ਕਿੱਥੇ ਸਾਡਾ ਪੈਸਾ ਗਿਆ। ਸਰ, ਦੋ ਵਾਰੀ ਫੋਟੋ ਸਾਡੀ ਲੱਥਦੀ ਰਹੀ ਆ।
ਨਾਮ ਮੇਰਾ ਜੱਜ, ਪਿੰਡ ਮੇਰਾ ਗਵਾੜਾ ਜੋ।
ਮਸਲਾ ਕੀ ਜੀ?
ਮਸਲਾ ਹੈ ਭਾਜੀ, ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਭਾਜੀ, ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ। ਜਿੰਨੇ ਪੈ- ਜਿੰਨੇ ਤਗੜੇ ਬੰਦੇ ਨੇ, ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲੇ ਜ਼ਮੀਨ ਹੈ ਉਹਨਾਂ ਦੀ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ। ਉਹ ਜਿੰਨੇ ਜਿੰਨਾ ਨਹੀਂ ਕੰਮ ਕੀਤਾ, ਸੌਖੇ ਘਰਾਂ ਬੰਦੇ ਤੇ ਉਹਨਾਂ ਟਰਾਲੀਆਂ, ਟਰੈਕਟਰ ਨੇ, ਗੱਡੀਆਂ ਲੱਗੀਆਂ ਨੇ ਕੋਈ ਪੰਦਰਾਂ ਪੰਦਰਾਂ ਹਜ਼ਾਰ, ਪੰਦਰਾਂ ਪੰਦਰਾਂ ਲੱਖ ਦੀਆਂ, ਉਹਨਾਂ ਨੂੰ ਪੈਸੇ ਪੈ ਗਏ ਨੇ। ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ।
ਪੰਦਰਾਂ ਪੰਦਰਾਂ ਲੱਖ ਦੀ ਗੱਡੀਆਂ ਟਰੈਕਟਰ, ਤੁਹਾਨੂੰ ਕਿਵੇਂ ਪਤਾ ਵੀ ਉਹਨਾਂ ਦੇ ਖਾਤੇ 'ਚ ਪੈਸੇ?
ਹਾਂਜੀ, ਸਾਨੂੰ ਪੈਸੇ ਲਿਸਟ ਕਢਾਈ ਆ ਨਾ, ਲਿਸਟ ਕਢਾਈ ਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਤੇ ਅਸੀਂ ਇਹੋ ਪੱਖ ਰੱਖਣੇ ਆ, ਸਰਪੰਚ ਤੇ ਕਾਰਵਾਈ ਹੋਵੇ, ਇਹ ਪੈਸਾ ਜਿਹੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ ਬਸ ਇਹਨਾਂ।
ਭਾਜੀ, ਮੇਰਾ ਪੂਰਨ ਜੀ।
ਪਿੰਡ ਕਿਹੜਾ ਜੀ, ਮਸਲਾ ਕੀ ਹੈ?
ਪਿੰਡ ਗਵਾਰਾ ਭਾਜੀ। ਇਹ ਨਰੇਗਾ ਦਾ ਮਸਲਾ ਹੈ ਭਾਜੀ।
ਕੀ ਮਸਲਾ?
ਮਸਲਾ ਭਾਜੀ, ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ ਅਕਾਊਂਟ 'ਚ ਨਹੀਂ ਪਏ ਹੈਗੇ, ਉਹ ਅਮੀਰਾਂ ਦੇ ਅਕਾਊਂਟ 'ਚ ਵਿੱਚ ਪਏ ਹੈਗੇ। ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਤੇ ਗੱਡੀਆਂ ਵੀ ਖਲੋਤੀ ਦੀਆਂ ਨੇ, ਉਹਨਾਂ ਦੇ ਘਰ ਇਹ ਪੈਸੇ ਪਏ ਨੇ। ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਗਏ ਦੇ ਆ?
ਹਾਂਜੀ, ਸਾਡੀ ਸਰਕਾਰ ਨੂੰ ਇਹ ਮੰਗ ਆ, ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ, ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਠੀਕ ਹੈ, ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ। ਠੀਕ ਜੇ, ਅਸੀਂ ਹਾਰ ਕੇ ਨਜੋ- ਨਵਜੋਤ ਦੇ ਘਰ ਗਏ ਆ, ਚੇਅਰਮੈਨ ਸਾਹਿਬ ਦੇ ਘਰ। ਠੀਕ ਹੈ ਜੀ, ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ।
ਕਿੰਨੇ ਚਿਰ ਤੋਂ ਪੈਸੇ ਨਹੀਂ ਪਏ?
ਭਾਜੀ, ਤਿੰਨ ਮਹੀਨੇ ਤੋਂ ਪੈਸੇ ਨਹੀਂ ਪਏ, ਤਿੰਨ ਮਹੀਨੇ ਤੋਂ ਕੰਮ ਕਰਨ ਦੇ ਆ, ਇੱਕ ਰੁਪਈਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ।
ਹਾਂਜੀ ਭਾਈ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਨਵਜੋਤ ਸਿੰਘ ਹੈ ਜੀ। ਮੈਂ Chairman Vigilance Monitoring Cell Labour of Labour Welfare Board Punjab ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਹਾ ਮੈਂ। ਐਕਚੁਅਲੀ ਇਹਨਾਂ ਦੇ ਨਾ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ, ਉਹਦਾ ਨਾਮ ਹੈਗਾ ਚਰਨਜੀਤ ਕੌਰ। ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ, ਉਹਦੇ ਨਾਲ ਵੀ ਸੰਪਰਕ ਕੀਤਾ, ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ। ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ। ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ, ਸਾਬਕਾ ਸਰਪੰਚ ਨੇ। ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਸਾਨੂੰ ਉਹਨਾਂ ਨਾਲ ਮਤਲਬ ਨਹੀਂ ਆ, ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ। ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ। ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ। ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਵੀ ਇਹਨਾਂ ਕੋਲ ਕੰਮ ਵੀ ਕਰਾਉਣਾ ਵਾ, ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ। ਮੈਂ ਪੰਜਾਬ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ, ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ ਮਤਲਬ ਕਿਸੇ ਦਾ ਕਸੂਰ ਨਹੀਂ, ਸਿਰਫ ਕਸੂਰ ਜ਼ਿਆਦਾ ਕੁਲਦੀਪ ਸਿੰਘ ਦਾ। ਉਹਨੇ ਮਨ ਬਣਾਇਆ ਵਾ ਵੀ ਇਹਨਾਂ ਲੋਕਾਂ ਕੋਲ ਕੰਮ ਮੈਂ ਕਰਾਉਣਾ ਵਾ, ਪਰ ਮੈਂ ਪੈਸੇ ਨਹੀਂ ਖਾਤੇ 'ਚ ਪਾਉਣੇ। ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਉਹ ਨ- ਇਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨ ਕੋ, ਉੱਚ ਅਧਿਕਾਰੀ ਕੋ, ਇਹ ਇਹ ਉੱਚ ਅਧਿਕਾਰੀ ਕੋ ਇਹਦੀ ਮਤਲਬ ਪੜਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਉਹਨਾਂ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ, ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਅਸੀਂ ਪੈਸੇ ਪਵਾ ਦਨੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ ਇੱਕ ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ। ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ, ਅਸੀਂ ਤੇ ਨਹੀਂ ਪਾਉਣੇ, ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ। ਜਦੋਂ ਵੀ ਕੰਮ ਚੱਲਦਾ ਅਸੀਂ ਇਹਨਾਂ ਦੀ ਹਾਜ਼ਰੀ ਲਈ ਆ। ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਵੀਡੀਓ ਦਫ਼ਤਰੋਂ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਇਹ ਆ ਜੀ।
ਜੋ ਇਹ ਮਤਲਬ ਇਲਜ਼ਾਮ ਲਾ ਰਿਹਾ ਬੇਬੁਨਿਆਦ ਨਹੀਂ?
ਬੇ ਬਿਲਕੁਲ ਬੇਬੁਨਿਆਦ ਹੈ ਜੀ।
ਇਹਦੇ 'ਚ ਕੋਈ ਸੱਚਾਈ ਨਹੀਂ ਜੀ?
ਕੋਈ ਸੱਚਾਈ ਨਹੀਂ ਗੀ ਜੀ। ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ।
ਕੈਨੇਡਾ ਦੇ
ਕੋਈ ਇੱਕ ਵੀ ਸਾਬਤ ਕਰ ਦਿਓ ਜੀ, ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਅ, ਪਿੰਡ 'ਚ ਹਾਜ਼ਰ ਨਹੀਂਗਾ, ਜਿਹਨੇ ਕੰਮ ਨਹੀਂ ਕੀਤਾ, ਉਹਦਾ ਉਹਦੇ ਹਾਜ਼ਰੀ ਲੱਗੀ ਹੈ, ਇੱਕ ਵੀ ਸਾਬਤ ਕਰ ਦਿਓ।
ਲਿਸਟ ਦਾ ਵੀ ਜ਼ਿਕਰ ਵਿੱਚ।
ਲਿਸਟਾਂ ਤੇ ਮੈਂ- ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜਿਹੀ ਲਿਸਟ ਕੋਈ ਮੈਨੂੰ ਵੀ ਵਿਖਾ ਦਿਓ ਕੋਈ ਕੈਨੇਡਾ ਅਮਰੀਕਾ ਵਾਲੇ ਦੇ ਪਏ ਹੋਣ ਤੇ। ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਆ, ਉਹ ਤੇ ਪੱਕੇ ਹੀ ਉੱਧਰ ਰਹਿੰਦੇ ਨੇ। ਉਹਨਾਂ ਦਾ ਇੱਥੋਂ ਦਾ ਮੇਰੇ ਖਿਆਲ ਆਧਾਰ ਕਾਰਡ ਵੀ ਨਹੀਂ ਹੋਣਾ, ਉਹਦੇ ਪੱਕੇ ਹੀ ਉੱਧਰ ਦੇ ਆ। ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਹੈ ਤਾਂ ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੇ। ਇਹ ਚ ਕਿਹੜੀ ਗੱਲ ਆ? ਵੀ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ, ਕਾਗਜ਼ ਤੇ ਸਾਰਾ ਕੁਝ ਸੱਚ ਦੱਸ ਹੀ ਦੇਣਗੇ ਵੀ ਕਿਹਦੀ ਹਾਜ਼ਰੀ ਲੱਗੀ ਆ, ਕਿਹਦੀ ਨਹੀਂ ਲੱਗੀ। ਲੇਟ ਹੋਣ ਦਾ ਕਾਰਨ ਸਰਕਾਰ ਦੀ ਅ, ਸੈਂਟਰ ਵੱਲੋਂ ਆ, ਮੇਰੇ ਵੱਲੋਂ ਤੇ ਕੋਈ ਨਹੀਂ। ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ, ਦੋ ਟਾਈਮ ਲਾਉਣੀ ਪੈਂਦੀ ਆ। ਜੇ ਇੱਕ ਟਾਈਮ ਲੱਗੀ, ਸ਼ਾਮਾਂ ਨੂੰ ਨਹੀਂ ਲੱਗੀ ਤਾਂ ਉਹ ਅੱਜ ਕੈਂਸਲ ਹੋ ਜਾਂਦੀ ਆ। ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ, ਮੋਬਾਈਲ ਤੋਂ ਲੱਗਦੀ ਆ। ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ। ਜਿਹਦਾ ਨਾਂ ਆ ਉਹਦੀ ਹਾਜ਼ਰੀ ਲੱਗਣੀ ਆ। ਇੱਕ ਪੈਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਵੀ ਹਾਜ਼ਰੀਆਂ ਹੱਥ ਨਾਲ ਲੱਗਦੀਆਂ ਸੀ ਤੇ ਲੱਗਣੀ ਕਿਸੇ ਦੀ ਆ, ਪੈਸੇ ਇਹਨਾਂ ਕਢਾ ਲਿਆ। ਜੇ ਪਿਛਲੇ ਸਰਕਾਰ ਦੇ ਟਾਈਮ ਦੀ ਇਹਨਾਂ ਦੀ ਇਨਕੁਆਇਰੀ ਕਰਾ ਕੇ ਦੇਖ ਲਓ, ਇਹਨਾਂ ਨੇ ਉਥੋਂ ਏਟੀਐਮ ਇਸ਼ੂ ਕਰਵਾ ਲਏ, ਕਢਾ ਲਏ ਇਹਨਾਂ ਨੇ, ਲੱਛਾਂ ਦੇ ਪੈਸੇ ਇਹ ਖਾ ਗਏ। ਲੋਕਾਂ ਦੇ ਪੁੱਛੋ, ਲੋਕਾਂ ਤੋਂ ਇਨਕੁਆਇਰੀ ਕਰਾ ਕੇ ਵੇਖੋ ਤੁਸੀਂ ਵੀ ਕਿੱਥੋਂ ਕਿੱਥੋਂ ਕੀ ਕੀ ਹੋਣ ਡਿਆ। ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਲਓ, ਕੋਈ ਵੀ ਮੈਂ ਕਿਸੇ ਨੂੰ ਇਹ ਕਿਹਾ ਹੋਵੇ ਵੀ ਤੂੰ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ। ਸਾਨੂੰ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੌਂਪੀ ਆ, ਅਸੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਕੀਤੀ ਤੇ ਅਸੀਂ ਕੀਤੇ ਆ, ਅ, ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ।